ਜ਼ਰਾ ਸੋਚੋ, ਰਾਤ ਦੇ 2 ਵੱਜ ਰਹੇ ਹਨ, ਤੁਹਾਨੂੰ ਨੀਂਦ ਨਹੀਂ ਆ ਰਹੀ, ਤੁਸੀਂ ਆਪਣੇ ਬਿਸਤਰੇ ਤੇ ਪਏ ਹੋ ਔਰ ਹੁਣ ਤੁਸੀਂ ਫੋਨ ਦੇਖਣਾ ਸ਼ੁਰੂ ਕਰ ਦਿੱਤਾ ਹੈ। ਤੁਸੀਂ ਸੋਸ਼ਲ ਮੀਡੀਆ ਤੇ ਕਿਸੇ ਅਣਜਾਣ ਬੰਦੇ ਨੂੰ 5 ਕਿਲੋ ਨੂਡਲਸ ਖਾਂਦੇ ਦੇਖ ਰਹੇ ਹੋ। ਅਜੀਬ ਹੈ ਨਾ? ਪਰ ਸੱਚ ਦੱਸਿਓ, ਇਸ ਤਰ੍ਹਾਂ ਦੇਖਣਾ ਤੁਹਾਨੂੰ ਸੈਟੀਸਫੈਕਸ਼ਨ ਦਿੰਦਾ ਹੈ ਜਾਂ ਨਹੀਂ? ਅੱਜ ਅਸੀਂ ਇੰਟਰਨੈਟ ਦੇ ਸਭ ਤੋਂ ਵੱਡੇ ਤੇ ਸ਼ਾਇਦ ਸਭ ਤੋਂ ਵਿਵਾਦਿਤ ਟ੍ਰੈਂਡ ਬਾਰੇ ਗੱਲ ਕਰਨ ਲੱਗੇ ਹਾਂ, that is ਮਕਬੈਂਗਿੰਗ। ਮਕਬੈਂਗਿੰਗ ਦੋਸਤੋ ਸ਼ੁਰੂ ਕਿੱਥੋਂ ਹੋਈ? ਇਹ ਲੋਕ ਇੰਨਾ ਖਾ ਕੇ ਵੀ ਇੰਨੇ ਪਤਲੀ ਤੇ ਇੰਨੇ ਸਕਿਨੀ ਕਿਵੇਂ ਰਹਿੰਦੇ ਨੇ ਔਰ ਇਸ ਦਾ ਸਾਡੇ ਮਾਈਂਡ ਤੇ ਕੀ ਇੰਪੈਕਟ ਪੈਂਦਾ ਹੈ? ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਮਕਬੈਂਗਿੰਗ ਦੀ ਪੂਰੀ ਹਿਸਟਰੀ ਬਾਰੇ। ਚਲੋ ਸ਼ੁਰੂ ਕਰਦੇ ਹਾਂ। ਦਾ ਅਨਮਿਊਟ ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਨੀਤ ਹਾਂ। ਦੋਸਤੋ, ਮਕਬੈਂਗ ਸ਼ਬਦ ਅਸਲ ਦੇ ਵਿੱਚ ਦੋ ਕੋਰੀਆਈ ਸ਼ਬਦਾਂ ਤੋਂ ਮਿਲ ਕੇ ਬਣਿਆ, that is ਮਿਊਕਨੋਨ, ਜਿਸ ਦਾ ਮਤਲਬ ਹੈ ਖਾਣਾ, ਔਰ ਬੈਂਗ ਸੌਂਗ, ਜਿਸ ਦਾ ਮਤਲਬ ਹੈ ਬ੍ਰੌਡਕਾਸਟ ਕਰਨਾ, ਯਾਨੀ ਸੌਖੀ ਭਾਸ਼ਾ ਦੇ ਵਿੱਚ ਅਸੀਂ ਕਹਿ ਲਈਏ ਕਿ ਖਾਂਦੇ ਹੋਏ ਪ੍ਰਸਾਰਣ ਕਰਨਾ, ਈਟਿੰਗ ਬ੍ਰੌਡਕਾਸਟ ਕਰਨਾ। ਇਸ ਦਾ ਜਨਮ ਸਾਊਥ ਕੋਰੀਆ ਦੇ ਵਿੱਚ ਸਾਲ 2010 ਦੇ ਨੇੜੇ ਤੇੜੇ ਹੋਇਆ। ਬਟ the question is, ਇਹ ਕੀ ਹੈ? ਔਰ ਇਸ ਦਾ ਕਾਰਨ ਕਾਫੀ ਇਮੋਸ਼ਨਲ ਹੈ ਕਿ ਕੋਰੀਆ ਦੇ ਵਿੱਚ ਸੋਸ਼ਲ ਡਾਈਨਿੰਗ ਦਾ ਕਨਸੈਪਟ ਸੀ, ਸੋਸ਼ਲ ਡਾਈਨਿੰਗ ਦਾ ਕਲਚਰ ਸੀ, ਮਤਲਬ ਉੱਥੇ ਲੋਕੀ ਇਕੱਲੇ ਖਾਣਾ ਪਸੰਦ ਨਹੀਂ ਸੀ ਕਰਦੇ ਜਾਂ ਕਹਿ ਲਓ ਕਿ ਇਕੱਲੇ ਖਾਣਾ ਚੰਗਾ ਨਹੀਂ ਸੀ ਮੰਨਿਆ ਜਾਂਦਾ। ਪਰ ਜਿਵੇਂ ਜਿਵੇਂ ਲੋਕ ਇਕੱਲੇ ਰਹਿਣ ਲੱਗੇ, ਉਹਨਾਂ ਨੂੰ ਇਕੱਲਾਪਣ ਮਹਿਸੂਸ ਹੋਣ ਲੱਗ ਗਿਆ। ਸੋ ਲੋਕਾਂ ਨੇ ਆਪਣੇ ਖਾਣੇ ਨੂੰ ਲਾਈਵ ਸਟ੍ਰੀਮ ਕਰਨਾ ਸ਼ੁਰੂ ਕਰ ਦਿੱਤਾ ਔਰ ਦੂਜੇ ਪਾਸੇ ਉਹ ਉਹਨਾਂ ਲੋਕਾਂ ਦੇ ਨਾਲ ਵਰਚੁਅਲੀ ਡਿਨਰ ਇੰਜੋਏ ਕਰਨ ਲੱਗੇ। ਸ਼ੁਰੂਆਤ ਦੇ ਵਿੱਚ ਇਹ ਇੱਕ ਕਮਿਊਨਿਟੀ ਜਾਂ ਸਾਥ ਮਹਿਸੂਸ ਕਰਨ ਲਈ ਸੀ, ਪਰ ਵੇਖਦੇ ਹੀ ਵੇਖਦੇ ਇਹ ਪੂਰੀ ਦੁਨੀਆ ਦੇ ਵਿੱਚ ਫੈਲ ਗਿਆ ਔਰ ਅੱਜ ਇਹ ਕਰੋੜਾਂ ਡਾਲਰਸ ਦੀ ਇੰਡਸਟਰੀ ਬਣ ਚੁੱਕਾ। ਅੱਜ ਮਕਬੈਂਗ ਦੀ ਦੁਨੀਆ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਸੁਪਰਸਟਾਰਸ ਨੇ ਜਿਨ੍ਹਾਂ ਦੇ ਮਿਲੀਅਨਸ ਦੇ ਵਿੱਚ ਫਾਲੋਅਰਸ ਨੇ। ਸਭ ਤੋਂ ਪਹਿਲਾ ਨਾਮ ਜੋ ਸਾਡੇ ਦਿਮਾਗ ਦੇ ਵਿੱਚ ਆਉਂਦਾ, that is Zoo young. ਇਹ ਇੱਕ ਇਸ ਤਰ੍ਹਾਂ ਦੀ ਸਾਊਥ ਕੋਰੀਅਨ ਕ੍ਰੀਏਟਰ ਹੈ ਦੋਸਤੋ, ਜਿਹੜੀ ਬਿਲਕੁਲ ਪਤਲੀ ਜਿਹੀ ਹੈ, ਪਰ ਇਸ ਦੀ ਖੁਰਾਕ ਇੱਕ ਪੂਰੀ ਫੁੱਟਬਾਲ ਟੀਮ ਦੇ ਬਰਾਬਰ ਹੈ। ਇਹਨਾਂ ਦਾ ਸਟਾਈਲ ਇੰਨਾ ਹੀ ਇੰਪ੍ਰੈਸਿਵ ਹੈ ਔਰ ਇਹ ਬੜੇ ਸਾਫ਼ ਸੁਥਰੇ ਤਰੀਕੇ ਦੇ ਨਾਲ ਖਾਂਦੀ ਹੈ, ਲੋਕ ਇਸ ਨੂੰ ਖਾਂਦੇ ਦੇਖ ਕੇ ਬੜਾ ਇੰਜੋਏ ਕਰਦੇ ਨੇ। ਫਿਰ ਆਉਂਦਾ ਨਾਮ ਜ਼ੈਕ ਚੋਈ ਦਾ। ਇਹਨਾਂ ਨੇ ਮਕਬੈਂਗ ਨੂੰ ASMR ਦੇ ਨਾਲ ਮਿਕਸ ਕਰ ਦਿੱਤਾ। ਕੋਈ ਗੱਲਬਾਤ ਨਹੀਂ, ਸਿਰਫ ਖਾਣ ਦੀ ਆਵਾਜ਼, ਕਰੰਚ ਦੀ ਆਵਾਜ਼। ਇਹਨਾਂ ਦੀ ਵੀਡੀਓ ਦੇਖ ਕੇ ਦਿਮਾਗ ਨੂੰ ਇੱਕ ਵੱਖਰਾ ਜਿਹਾ ਸਕੂਨ ਹੀ ਮਿਲਦਾ ਹੈ। ਇਹ ਮੈਂ ਨਹੀਂ ਕਹਿ ਰਹੀ, ਇਹ ਉਹ ਲੋਕ ਕਮੈਂਟਸ ਵਿੱਚ ਕਹਿੰਦੇ ਨੇ ਜਿਹੜੇ ਇਸ ਨੂੰ ਖਾਂਦਿਆਂ ਵੇਖ ਕੇ ਇੰਜੋਏ ਕਰਦੇ ਹੈ।
ਅਸੀਂ ਨਿਕੋਕਾਡੋ ਐਵੋਕਾਡੋ ਨੂੰ ਕਿਵੇਂ ਭੁੱਲ ਸਕਦੇ ਹਾਂ? ਇਹਨਾਂ ਨੇ ਮਕਬੈਂਗ ਨੂੰ ਇੱਕ ਡਰਾਮਾ ਬਣਾ ਦਿੱਤਾ। ਉਸ ਦੀ ਕਹਾਣੀ ਥੋੜੀ ਦੁਖਦਾਈ ਹੈ ਤੇ ਥੋੜੀ ਡਾਰਕ ਵੀ ਹੈ ਕਿ ਕਿਵੇਂ ਵਿਊਜ਼ ਦੇ ਚੱਕਰ ਦੇ ਵਿੱਚ ਉਹਨੇ ਆਪਣੀ ਸਿਹਤ ਖਰਾਬ ਕਰ ਲਈ ਸੀ। ਹਾਲਾਂਕਿ ਹਾਲ ਦੇ ਵਿੱਚ ਹੀ ਉਹਨਾਂ ਦੇ weight loss ਰਿਵੇਲ ਨੇ ਸਭ ਨੂੰ ਹੈਰਾਨ ਕਰ ਦਿੱਤਾ ਸੀ ਕਿ ਉਸਨੇ ਇੰਨੀ ਜਲਦੀ ਆਪਣਾ weight ਕਿਵੇਂ ਘੱਟ ਕਰ ਲਿਆ। ਤੇ ਹੁਣ ਉਸ ਸਵਾਲ ਦੀ ਗੱਲ ਕਰਦੇ ਹਾਂ, ਉਹ ਸਵਾਲ ਜੋ ਸਾਡੇ ਸਾਰਿਆਂ ਦੇ ਜ਼ਿਹਨ ਦੇ ਵਿੱਚ ਰਹਿੰਦਾ ਹੈ, that is ਕਿ ਇਹ ਲੋਕ ਇੰਨਾ ਖਾ ਕੇ ਵੀ ਆਪਣਾ ਵਜ਼ਨ ਕਿਵੇਂ ਮੇਨਟੇਨ ਕਰਦੇ ਨੇ, ਆਖਿਰ ਇਹ ਤਮਾਮ ਚੀਜ਼ਾਂ ਨੂੰ ਮੈਨੇਜ ਕਿਵੇਂ ਕਰ ਲੈਂਦੇ ਹੈ। ਮੈਂ ਕਾਫੀ ਰਿਸਰਚ ਕੀਤੀ, ਇਸ ਦੇ ਪਿੱਛੇ ਕੁਝ ਸੀਕ੍ਰੇਟਸ ਨੇ। First is OMAD, one meal a day. ਬਹੁਤ ਸਾਰੇ ਇਸ ਤਰ੍ਹਾਂ ਦੇ mukbangers ਨੇ, ਉਹ ਸਿਰਫ ਇੱਕ ਵਾਰੀ ਖਾਣਾ ਖਾਂਦੇ ਹੈ, ਸਿਰਫ ਉਸ ਟਾਈਮ ਜਦੋਂ ਉਹਨਾਂ ਨੇ ਆਪਣੀ ਵੀਡੀਓ ਰਿਕਾਰਡ ਕਰਨੀ ਹੁੰਦੀ ਹੈ, ਔਰ ਬਾਕੀ ਦੇ 23 ਘੰਟੇ ਉਹ ਫਾਸਟਿੰਗ ਕਰਦੇ ਨੇ। ਦੂਸਰਾ ਸੀਕ੍ਰੇਟ ਹੈ ਹਾਰਡ ਐਕਸਰਸਾਈਜ਼। You ਜ਼ੰਗ ਵਰਗੇ ਕ੍ਰੀਏਟਰਸ ਨੇ ਮੰਨਿਆ ਹੈ ਕਿ ਉਹ ਦਿਨ ਦੇ ਵਿੱਚ 4 ਤੋਂ 5 ਘੰਟੇ ਹਾਰਡ ਵਰਕਆਊਟਸ ਕਰਦੇ ਨੇ ਤਾਂ ਜੋ ਆਪਣੀਆਂ ਕੈਲੋਰੀਜ਼ ਨੂੰ ਉਹ ਬਰਨ ਕਰ ਸਕਣ। ਸਰੀਰ ਦੀ ਬਣਾਵਟ ਔਰ ਇਹਨਾਂ ਦੀ ਸਾਈਕੋਲੋਜੀ ਕੁਝ ਇਸ ਤਰ੍ਹਾਂ ਦੀ ਹੋ ਜਾਂਦੀ ਹੈ ਕਿ ਕੁਝ ਲੋਕਾਂ ਦਾ ਮੈਟਾਬੋਲਿਜ਼ਮ ਜਿਹੜਾ ਦੋਸਤੋ, ਉਹ ਕੁਦਰਤੀ ਤੌਰ ਤੇ ਬੜਾ ਤੇਜ਼ ਹੁੰਦਾ ਹੈ ਔਰ ਉਹਨਾਂ ਦੇ ਪੇਟ ਫੈਲਣ ਦੀ ਸਮਰੱਥਾ ਆਮ ਲੋਕਾਂ ਨਾਲੋਂ ਜ਼ਿਆਦਾ ਹੁੰਦੀ ਹੈ। ਪਰ ਦੋਸਤੋ, ਇਸ ਦਾ ਇੱਕ ਕਾਲਾ ਸੱਚ, ਇੱਕ ਡਾਰਕ ਸਾਈਡ ਇਹ ਵੀ ਹੈ ਕਿ ਇੰਡਸਟਰੀ ਦੇ ਵਿੱਚ ਕੁਝ ਅਫਵਾਹਾਂ ਫੈਲੀਆਂ ਨੇ ਕਿ ਕਾਫੀ ਕ੍ਰੀਏਟਰਸ ਸਪਿਟ ਐਂਡ ਚਿਊ ਦਾ ਤਰੀਕਾ ਵਰਤਦੇ ਨੇ, ਮਤਲਬ ਕਿ ਖਾਣਾ ਚਬਾਉਣਾ ਤਾਂ ਜੋ ਸਵਾਦ ਆਵੇ, ਪਰ ਉਸ ਨੂੰ ਅੰਦਰ ਲੰਘਾਉਣਾ ਨਹੀਂ, ਸਗੋਂ ਥੁੱਕ ਦੇਣਾ। ਈਟਿੰਗ ਡਿਸਆਰਡਰ ਔਰ ਹੈਲਥ ਸਮੱਸਿਆਵਾਂ ਵੀ ਇਹਨਾਂ ਲੋਕਾਂ ਨੂੰ ਕਾਫੀ ਆਮ ਨੇ। ਜੋ ਦਿਸਦਾ ਹੈ ਉਹ ਹਮੇਸ਼ਾ ਪੂਰਾ ਸੱਚ ਕਦੇ ਨਹੀਂ ਹੁੰਦਾ। ਮਕਬੈਂਗ ਨੇ ਸਾਡੀ ਸੋਸ਼ਲ ਮੀਡੀਆ ਨੂੰ ਪੂਰੀ ਤਰ੍ਹਾਂ ਬਦਲ ਕੇ ਰੱਖ ਦਿੱਤਾ ਹੈ। ਸਪਾਈਸੀ ਫਾਇਰ ਨੂਡਲਸ ਚੈਲੰਜ ਹੋਵੇ ਜਾਂ ਤਾਨਗੁਲ ਟ੍ਰੈਂਡ, ਇਹ ਸਾਰਾ ਕੁਝ ਮਕਬੈਂਗ ਤੋਂ ਹੀ ਵਾਇਰਲ ਹੋਇਆ ਹੈ। ਦੋਸਤੋ, ਸਾਈਕੋਲੋਜੀ ਦੇ ਹਿਸਾਬ ਦੇ ਨਾਲ ਮਕਬੈਂਗ ਵੇਖਣਾ ਸਾਨੂੰ ਇੱਕ ਤਰ੍ਹਾਂ ਦਾ ਵਰਚੁਅਲ ਸਕੂਨ ਦਿੰਦਾ ਹੈ, ਯਾਨੀ ਕਿ ਖਾਣਾ ਕੋਈ ਹੋਰ ਖਾ ਰਿਹਾ ਹੈ ਪਰ ਡੋਪਾਮਾਈਨ ਸਾਡੇ ਆਪਣੇ ਦਿਮਾਗ ਦੇ ਵਿੱਚ ਰਿਲੀਜ਼ ਹੋ ਰਿਹਾ ਹੈ। ਇਹ ਸਾਡੇ ਇਕੱਲੇਪਨ ਨੂੰ ਕਾਫੀ ਦੂਰ ਕਰਦਾ ਹੈ, ਪਰ ਨਾਲ ਹੀ ਇਹ ਲੋੜ ਤੋਂ ਵੱਧ ਖਾਣਾ, ਓਵਰ ਈਟਿੰਗ ਤੇ ਖਾਣੇ ਦੀ ਬਰਬਾਦੀ ਯਾਨੀ ਕਿ ਫੂਡ ਵੇਸਟੇਜ ਨੂੰ ਵੀ ਕਾਫੀ ਵਧਾਵਾ ਦਿੰਦਾ ਹੈ। ਭਾਰਤ ਦੇ ਵਿੱਚ ਮਕਬੈਂਗਿੰਗ ਦਾ ਵੱਧਦਾ ਕਰੇਜ਼ ਅੱਜ ਕੱਲ੍ਹ ਲੋਕਾਂ ਨੂੰ ਪਾਗਲ ਕਰੇ ਹੈ। ਸਵਾਦ ਤੇ ASMR ਦਾ ਸੁਮੇਲ, ਆਓ ਇਸ ਉੱਤੇ ਵੀ ਗੱਲ ਕਰਨੀ ਲਾਜ਼ਮੀ ਹੈ। ਮੈਂ ਤੁਹਾਨੂੰ ਦੱਸ ਦੇਵਾਂ ਕਿ ਭਾਰਤ ਦੇ ਵਿੱਚ, ਖਾਸ ਤੌਰ ਤੇ Punjab ਵਰਗੇ ਖਾਣ ਪੀਣ ਦੇ ਸ਼ੌਕੀਨ ਸੂਬੇ ਦੇ ਵਿੱਚ, ਇਸ ਮਕਬੈਂਗ ਨੇ ਇੱਕ ਬਿਲਕੁਲ ਹੀ ਨਵਾਂ ਰੂਪ ਧਾਰਨ ਕਰ ਲਿਆ ਹੈ। ਇਹ ASMR ਯਾਨੀ ਕਿ ਆਟੋਨੋਮਸ ਸੈਂਸਰੀ ਮੈਰੀਡੀਅਨ ਰਿਸਪੌਂਸ ਦੀ ਧਾਰਨਾ ਤੇ ਆਧਾਰਿਤ ਹੈ।
ASMR ਦੇ ਵਿੱਚ ਉਹ ਗੁਣਵੱਤਾ, ਉਹ ਹਾਈ ਕੁਆਲਿਟੀ ਵਾਲੇ ਮਾਈਕਰੋਫੋਨਸ ਯੂਜ਼ ਕਰਦੇ ਹੈ ਔਰ ਇਹਨਾਂ ਦੀ ਵਰਤੋਂ ਤਾਂ ਕੀਤੀ ਜਾਂਦੀ ਹੈ ਕਿ ਖਾਣੇ ਦੀ ਜਿਹੜੀਆਂ ਆਵਾਜ਼ਾਂ ਨੇ, ਯਾਨੀ ਕਿ ਖਾਣੇ ਨੂੰ ਚਬਾਉਣ ਦੀ ਆਵਾਜ਼, ਸਵੈਲੋ ਕਰਨ ਦੀ ਆਵਾਜ਼, ਕਰੰਚ ਕਰਨ ਦੀ ਆਵਾਜ਼, ਚੂਸਣ ਦੀ ਆਵਾਜ਼ ਸਪਸ਼ਟਤਾ ਦੇ ਨਾਲ ਸਾਨੂੰ ਸੁਣਾਈ ਦਿੰਦੀ ਹੈ ਔਰ ਇਹ ਆਵਾਜ਼ਾਂ ਦਰਸ਼ਕਾਂ ਨੂੰ ਇੱਕ ਅਜੀਬ ਕਿਸਮ ਦੀ ਸੈਟਿਸਫੈਕਸ਼ਨ ਦਿੰਦੀਆਂ ਨੇ। ਭਾਰਤ ਵਿੱਚ ਖਾਸ ਕਰਕੇ ਇਕੱਲੇ ਰਹਿਣ ਵਾਲੇ ਲੋਕ ਮਕਬੈਂਗ ਨੂੰ ਇੱਕ ਸੋਸ਼ਲ ਤਜਰਬੇ ਵਜੋਂ ਦੇਖਦੇ ਹੈ, ਜਿਵੇਂ ਉਹ ਆਪਣੇ ਦੋਸਤਾਂ ਦੇ ਨਾਲ ਬੈਠ ਕੇ ਖਾਣਾ ਖਾ ਰਹੇ ਹੋਣ। ਮਕਬੈਂਗ ਅੱਜ ਦੇ ਡਿਜੀਟਲ ਯੁੱਗ ਦੇ ਵਿੱਚ ਖਾਣੇ ਦੇ ਸੱਭਿਆਚਾਰ ਨੂੰ ਦਰਸਾਉਣ ਦਾ ਇੱਕ ਨਵਾਂ ਤੇ ਬੜਾ ਮਜ਼ੇਦਾਰ ਤਰੀਕਾ ਹੈ। ਭਾਰਤੀ ਅਤੇ ਖਾਸ ਕਰਕੇ ਪੰਜਾਬੀ ਮਕਬੈਂਗ ਨੇ ਇਸ ਵਿਦੇਸ਼ੀ ਟ੍ਰੈਂਡ ਨੂੰ ਦੇਸੀ ਸਵਾਦ ਤੇ ਖੁੱਲ੍ਹੇ ਦਿਲ ਦੇ ਨਾਲ ਅਪਣਾ ਲਿਆ ਹੈ। ਤਾਂ ਅਗਲੀ ਵਾਰ ਜਦੋਂ ਤੁਸੀਂ ਭੁੱਖੇ ਹੋਵੋ ਤਾਂ ਇੱਕ ਵਾਰ ਕਿਸੇ ਮਕਬੈਂਗ ਵੀਡੀਓ ਤੇ ਨਜ਼ਰ ਜ਼ਰੂਰ ਮਾਰਿਓ, ਸ਼ਾਇਦ ਤੁਹਾਨੂੰ ਵੀ ਕੋਈ ਨਵਾਂ ਤੇ ਤੁਹਾਡਾ ਪਸੰਦੀਦਾ ਪਕਵਾਨ ਮਿਲ ਜਾਏ। ਮਕਬੈਂਗ ਦੇ ਪਰਦੇ ਦੇ ਪਿੱਛੇ ਦੀ ਕਹਾਣੀ ਬੜੀ ਅਜੀਬ ਹੈ। ਸਿਹਤ ਦੇ ਖਤਰੇ ਔਰ ਛਲ ਦਾ ਸੱਚ, ਇਸ ਤੇ ਗੱਲ ਕਰੀਏ। ਆਓ ਦੋਸਤੋ, ਇਸ ਦੇ ਬਹੁਤ ਸਾਰੇ ਨੈਗੇਟਿਵ ਇਫੈਕਟਸ ਨੇ, ਯਾਨੀ ਕਿ ਮਕਬੈਂਗ ਦਾ ਸਭ ਤੋਂ ਵੱਡਾ ਖਤਰਾ ਜਿਹੜੇ ਇਸ ਦੇ ਪਰਫਾਰਮਰਸ ਨੇ ਉਸ ਦੀ ਸਿਹਤ ਤੇ ਪੈਂਦਾ ਹੈ। ਵੱਡੀ ਮਾਤਰਾ ਦੇ ਵਿੱਚ ਖਾਣੇ ਦਾ ਸੇਵਨ ਕਰਨਾ, ਯਾਨੀ ਕਿ ਬਿੰਜ ਈਟਿੰਗ ਕਰਨਾ, ਮਨੋਰੰਜਨ ਤੋਂ ਕਿਤੇ ਵੱਧ ਇੱਕ ਗੰਭੀਰ ਸਰੀਰਕ ਔਰ ਮਾਨਸਿਕ ਚੁਣੌਤੀ ਬਣ ਚੁੱਕਿਆ ਹੈ। ਲਗਾਤਾਰ ਵੱਧ ਕੈਲੋਰੀਜ਼ ਵਾਲਾ ਭੋਜਨ ਖਾਣ ਨਾਲ, ਫੈਟ ਖਾਣ ਨਾਲ ਮੋਟਾਪਾ ਯਾਨੀ ਕਿ ਓਬੈਸਿਟੀ ਬੜੀ ਤੇਜ਼ੀ ਨਾਲ ਵੱਧਦੀ ਹੈ ਔਰ ਇਸ ਦੇ ਨਾਲ ਡਾਈਜੈਸਟਿਵ ਸਿਸਟਮ ਉੱਤੇ ਬਹੁਤ ਬੋਝ ਪੈਂਦਾ ਹੈ, ਜਿਸ ਨਾਲ ਪੇਟ ਵਿੱਚ ਦਰਦ, ਐਸਿਡਿਟੀ ਤੇ ਹੋਰ ਬੜੀਆਂ ਗੰਭੀਰ ਸਮੱਸਿਆਵਾਂ ਇਹਨਾਂ ਲੋਕਾਂ ਨੂੰ ਆਮ ਰਹਿੰਦੀਆਂ ਨੇ। ਈਟਿੰਗ ਡਿਸਆਰਡਰਸ, ਮਕਬੈਂਗਰਾਂ ਨੂੰ ਲਗਾਤਾਰ ਖਾਣਾ ਪੈਂਦਾ ਹੈ, ਜਿਸ ਨਾਲ ਉਹਨਾਂ ਨੂੰ ਬੁਲੀਮੀਆ ਜਾਂ ਬਿੰਜ ਈਟਿੰਗ ਡਿਸਆਰਡਰ ਵਰਗੇ ਵਿਕਾਰਾਂ ਦੇ ਨਾਲ ਦੋ ਚਾਰ ਵੀ ਹੋਣਾ ਪੈਂਦਾ ਹੈ। ਮਕਬੈਂਗ ਵੀਡੀਓਜ਼ ਦੇ ਵਿੱਚ ਖਾਣੇ ਦੀ ਵੱਡੀ ਬਰਬਾਦੀ, ਫੂਡ ਵੇਸਟੇਜ ਕੀਤੀ ਜਾਂਦੀ ਹੈ, ਜਦੋਂ ਕਿ ਦੁਨੀਆ ਭਰ ਦੇ ਵਿੱਚ ਕਰੋੜਾਂ ਲੋਕ ਦੋਸਤੋ ਭੁੱਖਮਰੀ ਦਾ ਸ਼ਿਕਾਰ ਹੋ ਗਏ ਨੇ ਜਾਂ ਭੁੱਖਮਰੀ ਦਾ ਸਾਹਮਣਾ ਕਰ ਰਹੇ ਨੇ। ਸੋ ਇਹ ਨੈਤਿਕ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਇਹ ਖਾਣਾ ਵੇਸਟ ਕਰਨ ਦੇ ਨਾਲੋਂ ਉਹਨਾਂ ਲੋਕਾਂ ਤੱਕ ਪਹੁੰਚਾਇਆ ਜਾਵੇ ਜਿਨ੍ਹਾਂ ਨੂੰ ਵਾਕਈ ਇਸ ਦੀ ਜ਼ਰੂਰਤ ਹੈ। ਦੂਸਰਾ, ਜਿਹੜੇ ਛੋਟੇ ਬੱਚੇ ਨੇ ਉਹ ਨੌਜਵਾਨ mukbangers ਨੂੰ ਦੇਖ ਕੇ ਵੱਧ ਖਾਣ ਦੀ ਆਦਤ ਨੂੰ ਇੱਕ ਆਮ ਨਾਰਮਲ ਚੀਜ਼ ਸਮਝਣ ਲੱਗੇ ਨੇ, ਜਿਸ ਕਰਕੇ ਉਹਨਾਂ ਦਾ ਖਾਣ ਪੀਣ ਦਾ ਜਿਹੜਾ ਆਰਡਰ ਹੈ ਉਹ ਕਾਫੀ ਖਰਾਬ ਹੋ ਗਿਆ ਹੈ। ਸ਼ੁਰੂਆਤੀ ਦੌਰ ਦੇ ਵਿੱਚ ਜਦੋਂ ਇਹ ਟ੍ਰੈਂਡ ਸਿਰਫ ਨਵਾਂ ਸੀ, ਕਈ ਮਕਬੈਂਗਰਾਂ ਨੇ ਸਿਹਤ ਦੇ ਖਤਰਿਆਂ ਤੋਂ ਬਚਣ ਵਾਸਤੇ ਵੱਧ ਤੋਂ ਵੱਧ ਸਮੱਗਰੀ ਤਿਆਰ ਕਰਨ ਲਈ ਕੈਮਰੇ ਦੇ ਪਿੱਛੇ ਦੀਆਂ ਚਾਲਾਂ ਦੀ ਵਰਤੋਂ ਕੀਤੀ ਸੀ।
ਦ ਸਪਿਟ ਬਕੇਟ, ਇਹ ਸਭ ਤੋਂ ਆਮ ਤੇ ਹੈਰਾਨੀਜਨਕ ਛਲ ਸੀ। ਮਕਬੈਂਗਰ ਖਾਣੇ ਨੂੰ ਚੰਗੀ ਤਰ੍ਹਾਂ ਚਬਾਉਂਦੇ ਸੀ ਤਾਂ ਕਿ ASMR ਦੀ ਆਵਾਜ਼ ਆ ਸਕੇ। ਫਿਰ ਕੈਮਰੇ ਦੀ ਪਹੁੰਚ ਤੋਂ ਬਾਹਰ ਰੱਖੀ ਇੱਕ ਛੋਟੀ ਜਿਹੀ ਬਾਲਟੀ ਦੇ ਵਿੱਚ ਜਾਂ ਇੱਕ ਡੱਬੇ ਦੇ ਵਿੱਚ ਖਾਣੇ ਨੂੰ ਥੁੱਕ ਦਿੱਤਾ ਜਾਂਦਾ ਸੀ। ਇਸ ਤਰ੍ਹਾਂ ਉਹਨਾਂ ਨੇ ਵੀਡੀਓ ਲਈ ਸਵਾਦ, ਆਵਾਜ਼ ਤਾਂ ਪੈਦਾ ਕਰ ਦਿੱਤਾ, ਪਰ ਖਾਣੇ ਨੂੰ ਜਿਸ ਨੇ ਸਰੀਰ ਨੂੰ ਨੁਕਸਾਨ ਪਹੁੰਚਾਉਣਾ ਸੀ, ਉਸ ਨੂੰ ਨਿਗਲਿਆ ਨਹੀਂ। ਦੂਸਰਾ, ਕਲੇਵਰ ਈਟਿੰਗ ਔਰ ਟਾਈਮ ਲੈਪਸ ਦੀ ਵੀ ਗੱਲ ਕਰਾਂਗੇ। ਬਹੁਤ ਸਾਰੇ ਲੰਬੇ ਮਕਬੈਂਗ ਵੀਡੀਓਜ਼ ਵਿੱਚ, ਖਾਸ ਕਰਕੇ ਜਦੋਂ ਕਲਾਕਾਰ ਵੱਡਾ ਬਾਈਟ ਲੈਂਦਾ ਹੈ, ਤਾਂ ਵੀਡੀਓ ਨੂੰ ਬਹੁਤ ਛੋਟੇ-ਛੋਟੇ ਕੱਟਾਂ ਦੇ ਵਿੱਚ, ਯਾਨੀ ਕਿ ਜੰਪ ਕੱਟਸ ਦੇ ਨਾਲ ਐਡਿਟ ਕਰ ਲਿਆ ਜਾਂਦਾ ਹੈ। ਇਹ ਕੱਟ ਦਰਸ਼ਕਾਂ ਨੂੰ ਬ੍ਰੇਕਸ ਔਰ ਸੁਸਤੀ ਦੇ ਪਲਾਂ ਨੂੰ ਦੇਖਣ ਨਹੀਂ ਦਿੰਦੇ। ਦਰਸ਼ਕਾਂ ਨੂੰ ਲੱਗਦਾ ਸੀ ਕਿ ਮਕਬੈਂਗਰ ਲਗਾਤਾਰ ਬਿਨਾਂ ਰੁਕੇ ਖਾ ਰਹੇ ਨੇ, ਪਰ ਜਦੋਂ ਕਿ ਅਸਲ ਦੇ ਵਿੱਚ ਉਹ ਬ੍ਰੇਕ ਲੈ ਰਹੇ ਹੁੰਦੇ ਨੇ। ਹੋ ਸਕਦਾ ਹੈ ਕਿ ਉਹ ਖਾਣੇ ਨੂੰ ਥੋੜਾ ਟਾਈਮ ਬਾਅਦ ਵੀ ਖਾ ਰਹੇ ਹੋਣ। ਮਾਹਰਾਂ ਦਾ ਮੰਨਣਾ ਹੈ ਕਿ ਸ਼ੁੱਧ ਮਕਬੈਂਗ, ਜਿੱਥੇ ਸਿਰਫ ਵੱਡੀ ਮਾਤਰਾ ਦੇ ਵਿੱਚ ਖਾਣਾ ਖਾਣਾ ਦਿਖਾਇਆ ਜਾਂਦਾ ਹੈ, ਹੁਣ ਇਹ ਆਪਣੇ ਸਿਖਰ ਤੇ, ਆਪਣੀ ਪੀਕ ਤੇ ਪਹੁੰਚ ਚੁੱਕਿਆ ਹੈ। ਸੋ ਅਗਲੀ ਵਾਰ ਜਦੋਂ ਤੁਸੀਂ ਰਾਤ ਨੂੰ ਕਦੇ ਭੁੱਖੇ ਢਿੱਡ ਹੋਵੋ ਤੇ ਕਿਸੇ ਨੂੰ 10 ਬਰਗਰ ਖਾਂਦੇ ਹੋਏ ਵੇਖਿਓ, ਤਾਂ ਯਾਦ ਰੱਖਣਾ ਕਿ ਇਹ ਸਿਰਫ ਖਾਣਾ ਨਹੀਂ, ਇੱਕ ਕੰਟੈਂਟ ਹੈ, ਇੱਕ ਬਿਜ਼ਨਸ ਹੈ ਔਰ ਇਸ ਦੇ ਪਿੱਛੇ ਬਹੁਤ ਸਾਰੀ ਮਿਹਨਤ ਹੈ, ਸ਼ਾਇਦ ਹਾਜ਼ਮੇ ਦੀਆਂ ਗੋਲੀਆਂ ਵੀ।